ਹੈਲੋ।
ਖਾਲਸਾ ਜੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ।
ਬਾਬੇ ਲੱਖੇ ਦਾ ਫੋਨ ਆਇਆ ਸੀ।
ਹਾਂਜੀ।
ਉਹੀ ਗੱਲ ਹੁਣ ਉਹਨਾਂ ਨੂੰ ਐ ਆ ਵੀ ਪੁੱਛੋ ਕੀ ਗੱਲ ਕਹਿੰਦਾ ਮਹਿਰੋਂ।
ਹਾਂਜੀ।
ਵੀ ਕਾਹਤੋਂ ਬਾਬਾ ਨੰਦ ਸਿੰਘ ਦੇ ਘਰ ਦੀ ਬਦਨਾਮੀ ਹੋਊਗੀ।
ਨਹੀਂ, ਬਾਬਾ ਨੰਦ ਸਿੰਘ ਜੀ ਦੀ ਘਰ ਦੀ ਬਦਨਾਮੀ ਮੈਂ ਨਹੀਂ ਕਰ ਰਿਹਾ ਜੀ।
ਹਾਂ ਹਾਂ।
ਉਹ ਇਹਨਾਂ ਨੇ ਕੀਤੀ ਆ।
ਉਹ ਇਹਨਾਂ ਨੇ ਤਾਂ ਜਿਹੜੀਆਂ ਕਰਤੂਤਾਂ ਕੀਤੀਆਂ ਕੀਤੀਆਂ, ਉਹ ਤਾਂ ਆਪਾਂ ਤੁਹਾਡੇ ਨਾਲ ਸਹਿਮਤ ਹੈ।
ਹਾਂਜੀ।
ਹੁਣ ਇਹਦਾ ਕੋਈ ਹੱਲ ਨਹੀਂ ਹੈ।
ਮੈਂ ਤੋਂ ਇਸ ਟਾਈਮ
ਹੁਣ ਉਹ ਤਰਲੇ ਕਰਦਾ, ਕਹਿੰਦਾ ਵੀ ਗੱਲ ਕਰਕੇ ਦੇਖੋ ਕੀ ਕਹਿੰਦੇ ਆ ਮਹਿਰੋਂ, ਵੀ ਗੱਲ ਤਾਂ ਕਰੋ ਉਹਨਾਂ ਨਾਲ।
ਜੀ, ਇਹ ਕਿਸੇ ਵੀ ਗੱਲਬਾਤ ਨੂੰ ਲੈ ਕੇ ਮੈਂ ਇਸ ਗੱਲ ਤੇ ਕਿਸੇ ਤੇ ਵੀ ਸਮਝੌਤਾ ਨਹੀਂ ਕਰਨਾ। ਨਾ ਆਪਾਂ ਬੈਠੀਏ, ਨਾ ਕੋਈ ਗੱਲਬਾਤ ਕਰੀਏ, ਨਾ ਸੁਣੀਏ, ਨਾ ਆਖੀਏ। ਤੇ ਮੈਨੂੰ
ਮਤਲਬ ਕਿ ਇਹਦਾ ਕੋਈ ਸਮਝੌਤਾ ਨਹੀਂ ਕਰਨਾ।
ਨਹੀਂ ਨਹੀਂ ਬਾਬਾ ਜੀ, ਕਿਸੇ ਗੱਲ ਨੂੰ ਉਹਨਾਂ ਨੂੰ ਸਿੱਧੀ ਗੱਲ ਕਹਿ ਦੋ ਵੀ ਉਹ ਕਹਿੰਦਾ ਵੀ ਜਦੋਂ ਮਹਿਰੋਂ ਵਾਲੇ ਦੇ ਸਾਹ ਮੁੱਕਣਗੇ, ਤੁਸੀਂ ਇਹ ਮਰ ਜੂਗਾ ਬੰਦਾ ਤੇ ਇਹ ਹੋ ਸਕਦਾ ਵੀ ਗੱਲ ਰੁਕ ਜੇ, ਇਦੋਂ ਥੱਲੇ ਮੈਂ ਕੋਈ ਗੱਲ ਨਹੀਂ ਕਰ ਸਕਦਾ।